ਆ ਉਹਨੇ ਦਸਤਕ ਦੇ ਦਿੱਤੀ ਆ, ਪਰਮੇਸ਼ਰ ਰਾਜ ਨੇ ਦਸਤਕ ਦੇ ਦਿੱਤੀ ਆ। ਔਰ ਤੁਸੀਂ ਸੁਣਦੇ ਹੋਵੋਗੇ ਨਿਊਜ਼ ਕਿ ਸਾਰੀਆਂ ਕੰਟਰੀਆਂ ਜਿਹੜੀਆਂ ਆ ਉਹ ਆਪਣੇ ਆਪਣੇ ਗਰੁੱਪ ਬਣਾ ਰਹੇ ਆ। ਜਿਵੇਂ ਦਾਨੀਅਲ ਦੀ ਕਿਤਾਬ ਦੇ ਵਿੱਚ, ਜਿਵੇਂ ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਹੋਇਆ ਆ ਕਿ ਇਹਨਾਂ ਨੇ ਆਪਣੇ ਆਪਣੇ ਗਰੁੱਪ ਬਣਾ ਲੈਣੇ ਆ। ਜਦੋਂ ਗਰੁੱਪ ਬਣ ਗਏ, ਜਦੋਂ ਧੜੇ ਬਣ ਗਏ, ਤੇ ਉਦੋਂ ਜਿਹੜਾ ਆ ਉਹ ਜਿਹੜੀ ਜੰਗ ਆ, ਜਿਹੜੀ ਆਖਰੀ ਲੜਾਈ ਆ, ਉਹ ਸ਼ੁਰੂ ਹੋ ਜਾਣੀ ਆ। ਤੇ ਉਹ ਤੋਂ ਪਹਿਲਾਂ ਜਿਹੜਾ ਆ ਵਿਰੋਧੀ ਮਸੀਹ ਨੇ ਆ ਕੇ ਆਪਣਾ ਜਿਹੜਾ ਸਿੱਕਾ ਚਲਾਉਣਾ ਆ, ਵਿਰੋਧੀ ਮਸੀਹ ਨੇ ਆ ਕੇ ਆਪਣੀ ਬਾਦਸ਼ਾਹਤ ਨੂੰ ਕਾਇਮ ਕਰਨਾ। ਪਰ ਉਹਦੀ ਬਾਦਸ਼ਾਹਤ ਜਿਹੜੀ ਬਹੁਤਾ ਚਿਰ ਰਹਿਣੀ, ਸਿਰਫ 7 ਸਾਲ ਹੀ ਉਹਦੀ ਬਾਦਸ਼ਾਹਤ ਰਹਿਣੀ। ਉਹਦੇ ਵੀ ਦੋ ਹਿੱਸੇ ਹੋਣੇ ਆ, 3.5 ਸਾਲ ਦਾ ਹਿੱਸੇ ਉਹਦੇ ਹੋ ਜਾਣੇ ਆ। ਹੁਣ ਜਿਵੇਂ ਅਸੀਂ ਵੇਖਦੇ ਹਾਂ, ਅਸੀਂ ਬਹੁਤ ਚਿਰ ਪਹਿਲਾਂ ਮੈਂ ਪ੍ਰਚਾਰ ਕੀਤਾ, ਸੰਨ 2012 ਦੇ ਵਿੱਚ ਪ੍ਰਚਾਰ ਕੀਤਾ ਸੀਗਾ ਮੈਂ ਕਿ ਇੱਕ ਐਸਾ ਸਮੇਂ ਆ ਜਾਣਾ ਆ ਜਦੋਂ ਇੱਕੋ ਇੱਕ ਕਰੰਸੀ ਸਾਰੇ ਮੁਲਕਾਂ ਦੇ ਵਿੱਚ ਚੱਲਣੀ ਆ। ਇੱਕ ਪਹਿਲਾਂ ਕੋਸ਼ਿਸ਼ ਕੀਤੀ ਸੀ ਯੂਰਪੀਅਨ ਕੰਟਰੀਆਂ ਨੇ, ਉਦੋਂ ਯੂਰੋ ਸ਼ੁਰੂ ਕੀਤਾ ਸੀਗਾ। ਯੂਰੋ ਅੱਜ ਵੀ ਚੱਲਦਾ ਆ ਨਾ, ਪਹਿਲਾਂ ਡਾਲਰ ਸੀਗਾ ਜਾਂ ਵੱਖ-ਵੱਖ ਦੇਸ਼ਾਂ ਦੀ ਵੱਖ-ਵੱਖ ਕਰੰਸੀ ਆ, ਉਹਨਾਂ ਨੇ ਯੂਰੋ ਸ਼ੁਰੂ ਕੀਤੇ ਸੀਗੇ। ਪਰ ਯੂਰੋ ਜਿਹੜਾ ਸੀਗਾ ਉਹ ਮੇਰੇ ਖਿਆਲ 27 ਜਾਂ 29 ਕੰਟਰੀਆਂ ਦੇ ਵਿੱਚ ਸੀਮਤ ਹੋ ਕੇ ਰਹਿ ਗਿਆ। ਪਰ ਹੁਣ ਜਿਹੜਾ ਇੱਕ ਹੋਰ ਕਰੰਸੀ ਆਈ ਆ ਬ੍ਰਿਕਸ ਕਰਕੇ, ਸੋ ਉਹ ਜਿਹੜੀ ਕਰੰਸੀ ਆ ਉਹਦੇ ਨਾਲ 159 ਦੇਸ਼ ਜਿਹੜੇ ਆ ਉਹ ਸਹਿਮਤ ਆ। ਤੇ ਜਿਹੜੀ ਆ ਵਨ ਵਰਲਡ ਕਰੰਸੀ ਆ ਉਹ ਸਮਝੋ ਉਹਦੇ ਨਜ਼ਦੀਕ ਹੀ ਆ ਗਈ ਆ। ਤੇ ਜਦੋਂ ਵਨ ਵਰਲਡ ਕਰੰਸੀ ਹੋ ਗਈ, ਸਾਰੇ ਦੇਸ਼ਾਂ ਵਿੱਚ ਇੱਕੋ ਹੀ ਕਰੰਸੀ ਸ਼ੁਰੂ ਹੋ ਜਾਣੀ ਆ, ਤੇ ਉਦੋਂ ਸਮਝੋ ਵਿਰੋਧੀ ਮਸੀਹ ਦਾ ਜਿਹੜਾ ਸਮੇਂ ਕਾਲ ਆ ਉਹ ਸ਼ੁਰੂ ਹੋ ਜਾਣਾ, ਹੋ ਗਿਆ। ਸੋ ਇਸ ਕਰਕੇ ਨਗਰ ਨਗਰ, ਦੇਸ਼ ਦੇਸ਼ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਜਾ ਕੇ, ਘਰ ਘਰ ਦੇ ਵਿੱਚ ਜਾ ਕੇ ਸਾਨੂੰ ਇਹ ਸੰਦੇਸ਼ ਦੇਣਾ ਚਾਹੀਦਾ ਆ ਕਿ ਪਰਮੇਸ਼ਰ ਦਾ ਰਾਜ ਜਿਹੜਾ ਬਹੁਤ ਹੀ ਨਜ਼ਦੀਕ ਆ। ਜਿਹੜਾ ਹਿੱਸਾ ਮੈਂ ਸਿੱਖਣਾ ਚਾਹੁੰਦਾ ਆ ਉਹ ਅਸੀਂ ਸਿੱਖਾਂਗੇ। ਜੇ ਅੱਜ ਉਹ ਨਾ ਕੰਪਲੀਟ ਹੋਇਆ ਤਾਂ ਅਸੀਂ ਆਉਣ ਵਾਲੇ ਹਫ਼ਤੇ ਵਿੱਚ ਵੀ ਇਸ ਹਿੱਸੇ ਨੂੰ ਅਸੀਂ ਸਿੱਖਾਂਗੇ। ਸੋ ਪ੍ਰਭੂ ਯਿਸੂ ਮਸੀਹ ਸਾਮਰੀਆ ਦੇ ਨਗਰ ਵਿੱਚ ਚਲੇ ਗਏ। ਜਦੋਂ ਸਾਮਰੀਆ ਦੇ ਨਗਰ ਵਿੱਚ ਚਲੇ ਗਏ ਤੇ ਪ੍ਰਭੂ ਯਿਸੂ ਮਸੀਹ ਇੱਕ ਉਸ ਖੂਹ ਦੇ ਉੱਤੇ ਪਹੁੰਚੇ ਆ, ਜਿਹੜਾ ਖੂਹ ਜਿਹੜਾ ਇਸਰਾਈਲੀਆਂ ਨੂੰ ਮਿਲਿਆ ਹੋਇਆ ਸੀਗਾ, ਜਿਹੜਾ ਖੂਹ ਜਿਹੜਾ ਯਾਕੂਬ ਦਾ ਖੂਹ ਮੰਨਿਆ ਜਾਂਦਾ ਸੀ। ਯਾਕੂਬ ਹੀ ਲਿਖਿਆ ਨਾ, ਯਾਕੂਬ ਦਾ ਖੂਹ ਮੰਨਿਆ ਜਾਂਦਾ ਸੀਗਾ। ਉਸ ਜਗ੍ਹਾ ਦੇ ਉੱਤੇ ਪ੍ਰਭੂ ਯਿਸੂ ਮਸੀਹ ਪਹੁੰਚ ਗਏ ਆ, ਕਿਉਂਕਿ ਉਹਨਾਂ ਖੂਹਾਂ ਦੇ ਵਿੱਚ ਕੀ ਲੋਕੀ ਉਹਨਾਂ ਦੇ ਵਿੱਚੋਂ ਪਾਣੀ ਪੀਂਦੇ ਹੁੰਦੇ ਸੀਗੇ। ਜਿੱਦਾਂ ਅੱਜ ਦੀ ਤਰ੍ਹਾਂ ਹੈ ਨਾ, ਹੈਂਡ ਪੰਪ ਚੱਲ ਗਏ ਸੀਗੇ, ਔਰ ਬਾਅਦ ਦੇ ਵਿੱਚ ਪਿੰਡਾਂ ਪਿੰਡਾਂ ਵਿੱਚ ਟੂਟੀਆਂ ਆ ਗਈਆਂ ਹੈ ਨਾ, ਟੈਂਕੀਆਂ ਬਣ ਗਈਆਂ ਤੇ ਲੋਕਾਂ ਨੇ ਸਬਮਰਸੀਬਲ ਲਵਾ ਲਏ। ਪਹਿਲਾਂ ਇੱਦਾਂ ਨਹੀਂ ਸੀਗਾ। ਆਪਣੇ ਥੜੇ ਦੇ ਉੱਤੇ ਮੈਂ ਦੇਖਣ ਦੀ ਸਾਡੇ ਗੱਲ ਆ, ਇੱਥੇ ਖੂਹੀ ਇੱਕ ਹੁੰਦੀ ਸੀਗੀ ਹੈ ਨਾ, ਉੱਥੇ ਉਹਨੂੰ ਮੈਂ ਚੱਲਦੇ ਨੂੰ ਵੇਖਿਆ, ਲੋਕੀ ਵਿੱਚੋਂ ਪਾਣੀ ਕੱਢਦੇ ਹੁੰਦੇ ਸੀਗੇ ਖੂਹੀ। ਆਪਣੇ ਪਿੰਡ ਵਿੱਚ ਹੋਰ ਵੀ ਖੂਹੀਆਂ ਸੀਗੀਆਂ, ਉਸ ਮੁਹੱਲੇ ਵਿੱਚ ਵੀ ਖੂਹੀ ਇੱਕ ਹੁੰਦੀ ਸੀਗੀ, ਬਹੁਤ ਸਾਰੀਆਂ ਖੂਹੀਆਂ ਸੀਗੀਆਂ ਤੇ ਲੋਕੀ ਉਹਨਾਂ ਖੂਹੀਆਂ ਦਾ ਪਾਣੀ ਪੀਂਦੇ। ਖੇਤਾਂ ਦੀ ਸਿੰਚਾਈ ਜਿਹੜੀ ਹੁੰਦੀ ਆ ਉਹ ਵੀ ਜਿਹੜੇ ਟਿੰਡਾਂ ਦੇ ਨਾਲ ਪਾਣੀ ਕੱਢਿਆ ਜਾਂਦਾ ਹੁੰਦਾ ਸੀਗਾ ਤੇ ਇਸ ਤਰ੍ਹਾਂ ਖੇਤਾਂ ਨੂੰ ਪਾਣੀ ਲਗਾਇਆ ਜਾਂਦਾ ਸੀਗਾ। ਪਰ ਉਸ ਵੇਲੇ ਖੂਹਾਂ ਦਾ ਜਿਹੜਾ ਜ਼ਮਾਨਾ ਸੀਗਾ, ਖੂਹਾਂ ਦਾ ਪਾਣੀ ਲੋਕੀ ਪੀਂਦੇ ਹੁੰਦੇ ਸੀਗੇ। ਸੋ ਪ੍ਰਭੂ ਯਿਸੂ ਮਸੀਹ ਉਸ ਖੂਹ ਦੇ ਉੱਤੇ ਪਹੁੰਚ ਗਏ। ਜਦੋਂ ਖੂਹ ਦੇ ਉੱਤੇ ਪਹੁੰਚੇ ਆ ਤੇ ਉੱਥੇ ਇੱਕ ਔਰਤ, ਸਾਮਰੀ ਇੱਕ ਔਰਤ ਵੀ ਉਸ ਖੂਹ ਦੇ ਉੱਤੇ ਪਾਣੀ ਭਰਨ ਦੇ ਵਾਸਤੇ ਆ ਗਈ ਆ। ਬੋਲੋ ਹਾਲੇਲੂਇਆ। ਤੇ ਕੀ ਕਿਹਾ ਪ੍ਰਭੂ ਯਿਸੂ ਮਸੀਹ ਨੇ? ਅਸੀਂ ਦੁਬਾਰਾ ਉਸੇ ਆਇਤ ਨੂੰ ਪੜਾਂਗੇ। ਪ੍ਰਭੂ ਯਿਸੂ ਮਸੀਹ ਨੇ ਜੋ ਕਿਹਾ,
ਇੱਕ ਸਾਮਰੀ ਔਰਤ ਖੂਹ ਤੇ ਪਾਣੀ ਭਰਨ ਲਈ ਆਈ। ਉਸ ਨੇ ਉਸ ਔਰਤ ਨੂੰ ਆਖਿਆ, ਮੈਨੂੰ ਪਾਣੀ ਪੀਣ ਲਈ ਦੇ।
ਹਾਂ, ਸਾਮਰੀ ਔਰਤ ਨੂੰ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਕਿ ਮੈਨੂੰ ਪਾਣੀ ਪੀਣ ਦੇ ਵਾਸਤੇ ਦੇ, ਕਿਉਂਕਿ ਪ੍ਰਭੂ ਯਿਸੂ ਮਸੀਹ ਸਫ਼ਰ ਕਰਦੇ ਆ ਰਹੇ ਸੀਗੇ, ਜਿਸਮ ਦੇ ਵਿੱਚ ਆ ਪ੍ਰਭੂ ਯਿਸੂ ਮਸੀਹ, ਉਹਨਾਂ ਨੂੰ ਭੁੱਖ ਵੀ ਲੱਗਦੀ ਸੀਗੀ, ਉਹਨਾਂ ਨੂੰ ਪਿਆਸ ਵੀ ਲੱਗਦੀ ਸੀਗੀ। ਸੋ ਪ੍ਰਭੂ ਯਿਸੂ ਮਸੀਹ ਜਦੋਂ ਸਫ਼ਰ ਤੋਂ ਆਏ ਸੀਗੇ, ਉਸ ਖੂਹ ਦੇ ਉੱਤੇ ਰੁਕ ਗਏ। ਸਾਮਰੀਆ ਦਾ ਨਗਰ ਸੀਗਾ ਤੇ ਸਾਮਰੀ ਔਰਤ ਜਿਹੜੀ ਸੀਗੀ ਉਸ ਖੂਹ ਦੇ ਉੱਤੇ ਆਈ ਤੇ ਪ੍ਰਭੂ ਯਿਸੂ ਮਸੀਹ ਨੇ ਉਹਦੇ ਕੋਲੋਂ ਕੀ ਮੰਗਿਆ ਆ?
ਪਾਣੀ।
ਪਾਣੀ ਮੰਗਿਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਦੇਖੋ, ਪ੍ਰਭੂ ਯਿਸੂ ਮਸੀਹ ਪਾਣੀ ਮੰਗ ਰਿਹਾ ਸਾਮਰੀ ਔਰਤ ਦੇ ਕੋਲੋਂ, ਜਿਹੜੇ ਸਾਰਿਆਂ ਨੂੰ ਕੁਛ ਦੇਣ ਵਾਲੇ ਆ, ਜਿਹੜੇ ਸਾਰਿਆਂ ਨੂੰ ਬਖਸ਼ਣ ਵਾਲੇ ਆ, ਜਿਹੜੇ ਸਾਰਿਆਂ ਨੂੰ ਵੰਡਣ ਵਾਲੇ ਆ। ਤੇ ਪ੍ਰਭੂ ਯਿਸੂ ਮਸੀਹ ਨੇ ਉਸ ਔਰਤ ਦੇ ਕੋਲੋਂ ਕੀ ਮੰਗਿਆ ਆ? ਪਾਣੀ ਮੰਗਿਆ। ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਸਾਮਰੀ ਔਰਤ ਆ ਤੇ ਯਹੂਦੀ ਜਿਹੜੇ ਆ ਉਹ ਸਾਮਰੀਆਂ ਨਾਲ ਮਿਲਦੇ ਗਿਲਦੇ ਨਹੀਂ। ਅੱਜ ਵੀ ਪਾਕਿਸਤਾਨ ਦੇ ਵਿੱਚ ਐਸੇ ਇਲਾਕੇ ਆ, ਪਾਕਿਸਤਾਨ ਵਿੱਚ ਤਕਰੀਬਨ ਜਿਹੜੇ ਉੱਥੇ ਕ੍ਰਿਸਚਨ ਲੋਕ ਆ, ਉਹਨਾਂ ਦੇ ਨਾਲ ਬਹੁਤ ਹੀ ਜਿਹੜਾ ਆ ਮਾੜਾ ਬਿਹੇਵ ਕੀਤਾ ਜਾਂਦਾ ਆ ਤੇ ਉਹਨਾਂ ਨੂੰ ਇੱਕ ਬਹੁਤ ਹੀ ਮਾੜਾ ਸ਼ਬਦ ਜਿਹੜਾ ਆ ਉਹ ਦਿੱਤਾ ਜਾਂਦਾ ਹੈ, ਜਿਹਨੂੰ ਮੈਂ ਇਸ ਜਗ੍ਹਾ ਦੇ ਉੱਪਰ ਨਹੀਂ ਕਹਿਣਾ ਚਾਹੁੰਦਾ ਆ। ਸੋ ਉਸ ਜਗ੍ਹਾ ਦੇ ਉੱਪਰ ਕ੍ਰਿਸਚਨਾਂ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਆ। ਜੇਕਰ ਕੋਈ ਉਹਨਾਂ ਦੇ ਇਸਲਾਮ ਦੇ ਖਿਲਾਫ ਕੋਈ ਬੋਲਦਾ ਆ ਤੇ ਉਹਨੂੰ ਉਸ ਜਗ੍ਹਾ 'ਤੇ ਬਹੁਤ ਕੁੱਟਮਾਰ ਵੀ ਹੁੰਦੀ ਹੈ। ਇੱਕ ਸਿਸਟਰ ਤਬੀਤਾ ਗਿੱਲ, ਜਿਹੜੀ ਅੱਜ ਕੈਨੇਡਾ ਦੇ ਵਿੱਚ ਆ, ਉਹ ਦੁਬਈ ਦੇ ਵਿੱਚ ਵੀ ਆਏ ਸੀਗੇ ਔਰ ਦੁਬਈ ਦੇ ਵਿੱਚ ਸਾਡੇ ਚਰਚ ਉਹਨਾਂ ਨੇ ਪ੍ਰਚਾਰ ਕੀਤਾ। ਮੈਂ ਉਹਨਾਂ ਨੂੰ ਏਅਰਪੋਰਟ ਤੋਂ ਲੈ ਕੇ ਆਇਆ ਔਰ ਮੀਟਿੰਗਾਂ ਤੋਂ ਬਾਅਦ ਉਹਨਾਂ ਨੂੰ ਮੈਂ ਏਅਰਪੋਰਟ ਛੱਡ ਕੇ ਵੀ ਆਇਆ ਤੇ ਉਹ ਕਾਫੀ ਸਮੇਂ ਮੈਨੂੰ ਉਹਨਾਂ ਦੇ ਨਾਲ ਜਿਹੜਾ ਆ ਉਹ ਅਸੀਂ ਬਿਤਾਇਆ। ਫਿਰ ਅਸੀਂ ਉਹਨਾਂ ਨੂੰ ਖਾਣਾ ਖਿਲਾਇਆ, ਫਿਰ ਉਹਨਾਂ ਨੂੰ ਏਅਰਪੋਰਟ 'ਤੇ ਛੱਡ ਕੇ ਆਏ। ਸੋ ਉਹਨੇ ਇੱਕ ਵਾਰੀ ਪਾਕਿਸਤਾਨ ਦੇ ਵਿੱਚ ਹਸਪੀਟਲ ਦੇ ਵਿੱਚ ਬਹੁਤ ਸਾਰੀਆਂ ਜਿਹੜਾ ਮੁਸਲਿਮ ਔਰਤਾਂ ਸੀਗੀਆਂ, ਉਹਨਾਂ ਦੇ ਨਾਲ ਉਹਦੀ ਬਹਿਸ ਹੋ ਗਈ। ਉਹਨਾਂ ਨੇ ਕੋਈ ਗੱਲਬਾਤ ਕੀਤੀ ਤੇ ਉਹਨਾਂ ਨੇ ਫਿਰ ਉਸ ਸਿਸਟਰ ਤਬੀਤਾ ਗਿੱਲ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਾਇਆ ਕਿ ਇਹਨੇ ਇਸਲਾਮ ਦੇ ਖਿਲਾਫ ਕੁਛ ਬੋਲਿਆ ਆ। ਸੋ ਉਹਨਾਂ ਲੋਕਾਂ ਨੇ, ਔਰਤਾਂ ਨੇ ਵੀ ਉਹਨੂੰ ਕੁੱਟਿਆ ਮਾਰਿਆ ਤੇ ਬੰਦਿਆਂ ਨੇ ਵੀ ਉਹਦੇ ਚਪੇੜਾਂ ਚਪੇੜਾਂ ਵੀ ਮਾਰੀਆਂ ਕ੍ਰਿਸਚਨ ਔਰਤ ਨੂੰ, ਲੜਕੀ ਨੂੰ, ਕਿਉਂਕਿ ਕਹਿੰਦੇ ਵੀ ਇਲਜ਼ਾਮ ਲਾਏ ਵੀ ਇਹਨਾਂ ਨੇ ਜਿਹੜਾ ਸੀ ਇਸ ਔਰਤ ਨੇ ਜਿਹੜਾ ਸਾਡੇ ਇਸਲਾਮ ਦੇ ਖਿਲਾਫ ਬੋਲਿਆ, ਹਾਲਾਂਕਿ ਕੁਛ ਬੋਲਿਆ ਵੀ ਨਹੀਂ। ਪੜ੍ਹੀ ਲਿਖੀ ਲੜਕੀ ਉਹ, ਸਟਾਫ ਨਰਸ, ਇੰਨੀ ਪੜ੍ਹੀ ਲਿਖੀ ਔਰ ਇੰਨੀ ਵਧੀਆ ਪੋਸਟ ਲੱਗੀ ਹੋਈ, ਤੇ ਉਹਨਾਂ ਨੇ ਉਹਨੂੰ ਇੰਨਾ ਕੁੱਟਿਆ ਮਾਰਿਆ, ਦਰਵਾਜ਼ਾ ਬੰਦ ਕਰ ਦਿੱਤਾ। ਜਿਹੜੇ ਬੰਦੇ ਸੀਗੇ ਉੱਥੇ, ਆਦਮੀ ਜਿਹੜੇ ਸੀਗੇ, ਉਹ ਉੱਪਰੋਂ ਖਿੜਕੀ ਤੋੜ ਕੇ ਅੰਦਰ ਜਾ ਕੇ ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਸੋ ਉਹਨਾਂ ਨੇ ਕੀ ਕੀਤਾ, ਐਸੇ ਇਲਾਕੇ ਦੇ ਮੈਂ ਗੱਲ ਕਰਦਾ ਪਿਆ। ਸੋ ਉਹਨਾਂ ਨੇ ਫਿਰ ਔਰਤ ਨੂੰ ਕਿਸੇ ਤਰ੍ਹਾਂ ਉਹ ਬਚ ਕੇ ਵਿਚਾਰੀ ਨਿਕਲ ਗਈ। ਉਸ ਤੋਂ ਬਾਅਦ ਉਹ ਦੁਬਈ ਦੇ ਵਿੱਚ ਆ ਗਈ। ਦੁਬਈ ਵਿੱਚ ਜਦੋਂ ਆਈ, ਉੱਥੇ ਲੁਕ ਲੁਕ ਕੇ, ਛਿਪ ਛਿਪ ਕੇ ਰਹਿੰਦੀ ਰਹੀ। ਤੇ ਜਦੋਂ ਉਹਨੂੰ ਮੈਂ ਏਅਰਪੋਰਟ ਛੱਡਣ ਵਾਸਤੇ ਜਾ ਰਿਹਾ ਸੀਗਾ, ਉਹ ਅਸੀਂ ਵੀਡੀਓ ਬਣਾ ਕੇ ਰੱਖੀ ਹੋਈ ਸੀਗੀ ਤੇ ਅਸੀਂ YouTube 'ਤੇ ਪਾਈ ਹੋਈ ਸੀਗੀ। ਉਹਨਾਂ ਦਿਨਾਂ ਵਾਸਤੇ ਜਿਨ੍ਹਾਂ ਦਿਨਾਂ 'ਚ ਉਸ ਲੇਡੀ ਨੂੰ, ਉਸ ਸਿਸਟਰ ਤਬੀਤਾ ਨੂੰ, ਵਰਸ਼ਿਪਰ ਵੀ ਆ ਉਹ, ਹੁਣ ਪ੍ਰਚਾਰ ਵੀ ਕਰਦੀ ਆ, ਸੋ ਉਹ ਵੀਡੀਓ ਜਿਹੜੀ ਮੇਰੀ ਵੀਡੀਓ ਸੀਗੀ, ਉਹ ਵੀ ਲੋਕਾਂ ਨੇ ਜਿਹੜੀ ਚਲਾ ਦਿੱਤੀ, YouTube ਚੈਨਲਾਂ ਉੱਤੇ ਚਲਾ ਦਿੱਤੀ, ਨੈੱਟ ਦੇ ਉੱਪਰ ਉਹ ਵੀਡੀਓ ਵੀ ਚਲਾ ਦਿੱਤੀ। ਤੇ ਸਾਰੇ ਸਾਡੇ ਚਰਚ ਵਾਲੇ ਵੀ ਕਹਿੰਦੇ ਵੀ ਆਪਾਂ ਨੂੰ ਨਾ ਬੜਾ ਖਤਰਾ ਆ ਤੇ ਤੁਸੀਂ ਜਿਹੜਾ ਧਿਆਨ ਦੇ ਨਾਲ ਰਵੋ। ਮੈਂ ਕਿਹਾ ਸਾਨੂੰ ਕੋਈ ਖਤਰਾ ਨਹੀਂ, ਜੋ ਕੁਛ ਹੋਵੇਗਾ ਫਿਰ ਉਹ ਦੇਖਿਆ ਜਾਵੇਗਾ। ਸੋ ਸਿਸਟਰ ਤਬੀਤਾ, ਚਲੋ ਮੇਰੇ ਮੈਸੇਜ ਵੀ ਸੁਣਦੇ ਹੋ, ਸ਼ਾਇਦ ਇਹ ਵੀ ਵੀਡੀਓ ਸੁਣ ਲੈਣਗੇ। ਸੋ ਉਹ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਬੈਠੀ, ਦੁਬਈ ਵਿੱਚ ਉਹਨਾਂ ਨੇ ਬਹੁਤ ਲੁਕ ਲੁਕ ਕੇ ਰਹੇ। ਉਹਨਾਂ ਕੋਲ ਖਾਣ ਦੇ ਵਾਸਤੇ ਖਾਣਾ ਨਹੀਂ ਸੀਗਾ ਔਰ ਪੈਸਾ ਉਹਨਾਂ ਕੋਲ ਬਿਲਕੁਲ ਹੈ ਨਹੀਂ ਸੀਗਾ, ਪਰ ਉਹਨਾਂ ਦੇ ਉਸ ਜਗ੍ਹਾ ਦੇ ਉੱਪਰ ਬਹੁਤ ਸਾਰੇ ਲੋਕਾਂ ਨੇ ਮਦਦ ਕੀਤੀ। ਸਾਨੂੰ ਵੀ ਜਿੰਨੀ ਤੌਫੀਕ ਰੱਬ ਨੇ ਦਿੱਤੀ, ਅਸੀਂ ਵੀ ਉਹਨਾਂ ਦੀ ਹੈਲਪ ਕੀਤੀ ਅਤੇ ਉਹਨਾਂ ਨੂੰ ਅਸੀਂ ਖਾਣ ਪੀਣ ਦੇ ਵਾਸਤੇ ਅਸੀਂ ਲੈ ਕੇ ਦਿੰਦੇ ਰਹੇ। ਅਤੇ ਉਸ ਤੋਂ ਬਾਅਦ ਉਹਨੇ ਫਿਰ ਕੇਸ ਕੀਤਾ ਕਿ ਭਈ ਮੈਨੂੰ ਜਿਹੜਾ ਪਾਕਿਸਤਾਨ ਦੀ ਮੈਂ ਵਸਨੀਕ ਹਾਂ ਅਤੇ ਪਾਕਿਸਤਾਨ ਵਿੱਚ ਮੇਰਾ ਰਹਿਣਾ ਬਹੁਤ ਮੁਸ਼ਕਿਲ ਆ। ਇੱਥੋਂ ਤੱਕ ਹੁਣ ਮੈਂ ਦੁਬਈ ਵਿੱਚ ਰਹਿੰਦੀ ਹਾਂ ਅਤੇ ਇੱਥੇ ਵੀ ਲੋਕ ਆ ਕੇ ਜਿਹੜਾ ਮੈਨੂੰ ਕਿਸੇ ਟਾਈਮ ਵੀ ਜਿਹੜਾ ਉਹ ਤੰਗ ਕਰ ਸਕਦੇ ਆ ਅਤੇ ਮੇਰੀ ਜਾਨ ਨੂੰ ਬਹੁਤ ਖਤਰਾ ਆ। ਅਤੇ ਉਹਨੇ ਅਮਰੀਕਾ ਔਰ ਕੈਨੇਡਾ ਦੇ ਅੰਬੈਸੀਆਂ ਦੇ ਵਿੱਚ ਇਹ ਕੇਸ ਲਗਾ ਦਿੱਤਾ। ਸੋ ਅਮਰੀਕਾ ਦਾ ਨਹੀਂ, ਪਰ ਉਹਨੂੰ ਕੈਨੇਡਾ ਨੇ ਜਿਹੜਾ ਸੀਗਾ ਉਸ ਲੜਕੀ ਨੂੰ, ਉਹਦੇ ਦੋਨਾਂ ਪੁੱਤਰਾਂ ਨੂੰ ਔਰ ਉਹਦੇ ਪਤੀ ਨੂੰ, ਪੂਰੀ ਫੈਮਿਲੀ ਨੂੰ ਉਹਨਾਂ ਨੂੰ ਵੀਜ਼ਾ ਦੇ ਦਿੱਤਾ। ਇਸ ਵੇਲੇ ਉਹ ਕੈਨੇਡਾ ਦੇ ਵਿੱਚ ਆ, ਮੈਨੂੰ ਮੈਸੇਜ ਕਰਦੇ ਹੁੰਦੇ ਆ ਔਰ ਮੈਨੂੰ ਉਹਨਾਂ ਨੇ ਕਿਹਾ ਵੀ ਸੀਗਾ ਵੀ ਅਸੀਂ ਤੁਹਾਡੇ ਇੱਕ ਇੰਟਰਵਿਊ ਲੈਣੀ ਆ, ਪੋਡਕਾਸਟ ਜਿਹੜੇ ਅੱਜ ਕੱਲ੍ਹ ਚੱਲਦੀ ਆ, ਅਤੇ ਉਹਦੇ ਕਹਿੰਦੇ ਵੀ ਤੁਸੀਂ ਸਾਨੂੰ ਦੱਸਿਓ ਕਿਹੜੇ ਟਾਈਮ ਤੁਸੀਂ ਅਵੇਲੇਬਲ ਹੁੰਦੇ, ਤਾਂ ਅਸੀਂ ਜ਼ਰੂਰ ਤੁਹਾਨੂੰ ਜਿਹੜਾ ਤੁਹਾਡੇ ਬਾਰੇ ਅਸੀਂ ਜਾਣਨਾ ਚਾਹੁੰਦੇ ਹੋਰ ਵੀ, ਤਾਂ ਕਿ ਲੋਕਾਂ ਤੱਕ ਤੁਹਾਡੀ ਗੱਲ ਪਹੁੰਚੇ। ਸੋ ਇਸ ਤਰ੍ਹਾਂ ਦੇ ਲੋਕ ਆ ਜਿਹੜੇ ਜਿਨ੍ਹਾਂ ਦਾ ਜੀਣਾ ਬਹੁਤ ਔਖਾ ਆ। ਸੋ ਪ੍ਰਭੂ ਯਿਸੂ ਮਸੀਹ ਐਸੇ ਇਲਾਕੇ ਦੇ ਵਿੱਚ ਗਏ ਆ, ਐਸੇ ਇਲਾਕੇ ਵਿੱਚ ਪਹੁੰਚ ਗਏ ਆ ਜਿੱਥੇ ਪ੍ਰਚਾਰ ਕਰਨਾ ਬਹੁਤ ਔਖਾ ਆ, ਜਿਹੜੇ ਲੋਕ ਉਹਨਾਂ ਨੂੰ ਮਿਲਦੇ ਗਿਲਦੇ ਨਹੀਂ। ਤੇ ਉਹ ਸਾਮਰੀ ਔਰਤ ਜਿਹੜੀ ਪਾਣੀ ਭਰਨ ਵਾਸਤੇ ਖੂਹ ਦੇ ਉੱਪਰ ਆਈ ਸੀਗੀ, ਤੇ ਪ੍ਰਭੂ ਯਿਸੂ ਮਸੀਹ ਜਦੋਂ ਥੱਕੇ ਹੋਏ ਸੀਗੇ ਤੇ ਪ੍ਰਭੂ ਯਿਸੂ ਮਸੀਹ ਔਰਤ ਨੂੰ ਕਿਹਾ ਵੀ ਮੈਨੂੰ ਪੀਣ ਨੂੰ ਪਾਣੀ, ਮੈਨੂੰ ਪੀਣ ਨੂੰ ਜਲ ਪਿਲਾ। ਉਸ ਤੋਂ ਅੱਗੇ ਪੜਾਂਗੇ।
ਪਰ ਉਦੋਂ ਯੀਸ਼ੂ ਦੇ ਚੇਲੇ ਨਗਰ ਅੰਦਰ ਭੋਜਨ ਖਰੀਦਣ ਗਏ ਹੋਏ ਸਨ। ਉਸ ਸਾਮਰੀ ਔਰਤ ਨੇ ਆਖਿਆ, ਮੈਂ ਸਾਮਰੀ ਹਾਂ, ਫਿਰ ਤੁਸੀਂ ਕਿਵੇਂ ਮੇਰੇ ਕੋਲੋਂ ਪੀਣ ਲਈ ਪਾਣੀ ਮੰਗ ਰਹੇ ਹੋ?
ਹਾਂ, ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੂੰ ਉਸ ਔਰਤ ਨੇ ਦੇਖਿਆ, ਉਹਨੇ ਕਿਹਾ ਵੀ ਮੈਂ ਇੱਕ ਸਾਮਰੀ ਔਰਤ ਹਾਂ। ਉਹਨੂੰ ਕਿੱਦਾਂ ਪਤਾ ਲੱਗਾ ਕਿ ਪ੍ਰਭੂ ਯਿਸੂ ਮਸੀਹ ਸਾਮਰੀ ਨਿਗਾ? ਪ੍ਰਭੂ ਯਿਸੂ ਮਸੀਹ ਦੇ ਪਹਿਰਾਵੇ ਤੋਂ। ਪ੍ਰਭੂ ਯਿਸੂ ਮਸੀਹ ਦੇ ਕੱਪੜੇ ਐਸੇ ਸੀਗੇ ਜਿਹੜੇ ਯਹੂਦੀ ਜਿੱਦਾਂ ਦੇ ਕੱਪੜੇ ਪਹਿਨਦੇ ਸੀਗੇ। ਸੋ ਪ੍ਰਭੂ ਯਿਸੂ ਮਸੀਹ ਨੇ ਐਸੇ ਪਹਿਰਾਵਾ ਪਾਇਆ ਹੋਇਆ ਸੀਗਾ, ਐਸਾ ਪ੍ਰਭੂ ਯਿਸੂ ਮਸੀਹ ਗੱਲਬਾਤ ਕਰਦੇ ਸੀਗੇ। ਭਾਸ਼ਾ ਤੋਂ ਵੀ ਪਤਾ ਲੱਗ ਜਾਂਦਾ ਕਿ ਕੌਣ ਬੰਦਾ ਕਿਹੜੇ ਕਿਹੜੇ ਇਲਾਕੇ ਦਾ। ਹੁਣ ਆਪਾਂ ਇਸ ਦੁਆਬੇ ਵਿੱਚ ਰਹਿੰਦੇ ਹਾਂ, ਆਪਣੀ ਬੋਲੀ ਜਿਹੜੀ ਅਲੱਗ ਆ। ਤੁਸੀਂ ਮਾਝੇ ਵੱਲ ਨੂੰ ਜਾਓਗੇ, ਅੰਮ੍ਰਿਤਸਰ ਵੱਲ ਨੂੰ, ਤੇ ਉਹਨਾਂ ਦੀ ਭਾਸ਼ਾ ਜਿਹੜੀ ਬੋਲਣ ਦੀ ਜ਼ੁਬਾਨ ਜਿਹੜੀ ਆ ਉਹ ਹੋਰ ਆ। ਤੁਸੀਂ ਪਹਾੜੀ ਇਲਾਕੇ ਵਿੱਚ ਚਲੇ ਜਾਓ, ਉਹਨਾਂ ਦੀ ਜ਼ੁਬਾਨ ਕੁਛ ਕੁਛ ਹੋਰ ਆ। ਔਰ ਤੁਸੀਂ ਕਿਸੇ ਹੋਰ ਇਲਾਕੇ ਵੱਲ ਚਲੇ ਜਾਓ, ਹੈ ਨਾ, ਤੇ ਉਹਨਾਂ ਦੀ ਜ਼ੁਬਾਨ ਜਿਹੜੀ ਕੁਛ ਹੋਰ ਆ। ਸੋ ਕਈ ਚੀਜ਼ਾਂ ਇੱਦਾਂ ਦੀਆਂ, ਉਹਨੂੰ ਪਤਾ ਲੱਗ ਗਿਆ ਕਿ ਜਿਹੜਾ ਬੰਦਾ ਮੇਰੇ ਕੋਲੋਂ ਪਾਣੀ ਮੰਗਦਾ, ਉਹਨੂੰ ਇਹ ਨਹੀਂ ਪਤਾ ਕਿ ਪ੍ਰਭੂ ਯਿਸੂ ਮਸੀਹ ਹੈ। ਹਾਲੇਲੂਇਆ। ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਮੇਰੇ ਕੋਲ ਪਾਣੀ ਮੰਗਦਾ ਉਹ ਮੁਕਤੀਦਾਤਾ ਆ। ਬੋਲੋ ਹਾਲੇਲੂਇਆ। ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਮੇਰੇ ਕੋਲੋਂ ਪਾਣੀ ਮੰਗਦਾ ਆ ਉਹ ਖੁਦ ਜੀਵਨ ਦੇ ਜਲ ਦਾ ਚਸ਼ਮਾ ਆ। ਬੋਲੋ ਹਾਲੇਲੂਇਆ।
ਉਹਨੇ ਕਿਹਾ ਵੀ ਤੂੰ ਯਹੂਦੀ ਆ ਤੇ ਮੈਂ ਸਾਮਰੀ ਆ, ਤੇ ਤੂੰ ਮੇਰੇ ਕੋਲੋਂ ਪਾਣੀ ਕਿਵੇਂ ਮੰਗਦਾ, ਕਿਉਂ ਮੰਗਦਾ ਤੂੰ ਪਾਣੀ? ਕਿਉਂਕਿ ਸਾਡਾ ਤਾਂ ਆਪਸ ਦੇ ਵਿੱਚ ਮੇਲ ਜੋਲ ਹੀ ਹੈ ਨਹੀਂ। ਪੜ੍ਹਾਂਗੇ ਉਸ ਤੋਂ ਅੱਗੇ। ਹਾਂਜੀ।
ਤੁਸੀਂ ਇੱਕ ਯਹੂਦੀ ਹੋ, ਯਹੂਦੀਆਂ ਦੇ ਸਾਮਰੀਆਂ ਨਾਲ ਕੋਈ ਮਿੱਤਰਤਾ ਨਹੀਂ ਹੈ।
ਹਾਂ, ਯਹੂਦੀ ਤੇ ਸਾਮਰੀਆਂ ਦੇ ਨਾਲ ਕੋਈ ਮਿੱਤਰਤਾ ਕੋਈ ਮਿੱਤਰਤਾ ਨਹੀਂ।
ਨਹੀਂ।
ਯਹੂਦੀ ਵੱਖਰੇ ਮੱਤ ਦੇ ਲੋਕ ਆ ਤੇ ਸਾਮਰੀ ਜਿਹੜੇ ਆ ਉਹ ਵੱਖਰੇ ਮੱਤ ਦੇ ਲੋਕ ਆ, ਤੇ ਵੱਖਰੇ ਮੱਤ ਦੇ ਲੋਕਾਂ ਦੇ ਵਿੱਚ ਹੀ ਯਹੂਦੀ ਮੱਤ ਨੂੰ ਲੈ ਕੇ ਪ੍ਰਭੂ ਯਿਸੂ ਮਸੀਹ ਗਏ ਆ। ਔਰ ਪ੍ਰਭੂ ਯਿਸੂ ਮਸੀਹ ਨੇ ਉਸ ਔਰਤ ਦੇ ਕੋਲੋਂ ਜਾ ਕੇ ਜਿਹੜਾ ਆ ਉਹ ਪਾਣੀ ਮੰਗਿਆ ਆ, ਤੇ ਉਹ ਕਹਿੰਦੀ ਵੀ ਤੂੰ ਤਾਂ ਯਹੂਦੀ ਆ, ਸਾਡਾ ਤਾਂ ਆਪਸ ਅਸੀਂ ਮਿਲਦੇ ਜੁਲਦੇ ਹੈ ਹੀ ਨਹੀਂ, ਹਨਾ, ਤੁਹਾਡੇ ਵਿਚਾਰ ਵੱਖਰੇ ਆ, ਸਾਡੇ ਵਿਚਾਰ ਜਿਹੜੇ ਆ ਉਹ ਵੱਖਰੇ ਆ, ਤੇ ਤੂੰ ਮੇਰੇ ਕੋਲੋਂ ਕਿਵੇਂ ਪਾਣੀ ਮੰਗਦਾ ਆ? ਉਸ ਤੋਂ ਅੱਗੇ ਪੜ੍ਹਾਂਗੇ।
ਯੀਸ਼ੂ ਨੇ ਆਖਿਆ, ਜੇ ਤੂੰ ਪਰਮੇਸ਼ਰ ਦੀ ਬਖਸ਼ੀਸ਼ ਨੂੰ ਜਾਣਦੀ ਤਾਂ ਇਹ ਵੀ ਜਾਣਦੀ ਕਿ ਮੈਂ ਜਿਸ ਨੇ ਪਾਣੀ ਮੰਗਿਆ ਹੈ ਕੌਣ ਹੈ। ਜੇ ਤੂੰ ਜਾਣਦੀ ਹੁੰਦੀ, ਤੂੰ ਮੈਨੂੰ ਪੁੱਛਿਆ ਹੁੰਦਾ ਅਤੇ ਮੈਂ ਤੈਨੂੰ ਅੰਮ੍ਰਿਤ ਜਲ ਦਿੱਤਾ ਹੁੰਦਾ।
ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਉਹਦੇ ਉੱਤੇ ਆਪਣੇ ਆਪ ਨੂੰ ਪ੍ਰਗਟ ਕਰ ਦਿੱਤਾ ਆ। ਕੀ ਕਰ ਦਿੱਤਾ ਪ੍ਰਭੂ ਯਿਸੂ ਮਸੀਹ ਨੇ? ਉਹਦੇ ਉੱਤੇ ਆਪਣੇ ਆਪ ਨੂੰ ਪ੍ਰਗਟ ਕਰ ਦਿੱਤਾ ਆ। ਕਿਉਂਕਿ ਉਹ ਔਰਤ ਨੇ ਕਿਹਾ ਵੀ ਤੂੰ ਮੇਰੇ ਕੋਲ ਕਿਵੇਂ ਪਾਣੀ ਮੰਗਦਾ? ਤੇ ਪ੍ਰਭੂ ਯਿਸੂ ਮਸੀਹ ਨੇ ਸਹੀ ਗੱਲ ਸਾਫ਼ ਹੀ ਦੱਸ ਦਿੱਤੀ ਵੀ ਜੇਕਰ ਤੂੰ ਕਿਤੇ ਜਾਣਦੀ, ਜੇਕਰ ਤੈਨੂੰ ਪਤਾ ਹੁੰਦਾ ਕਿ ਮੈਂ ਕੌਣ ਆ, ਜੇਕਰ ਤੈਨੂੰ ਇਹ ਪਤਾ ਹੁੰਦਾ ਕਿ ਜਿਹੜਾ ਤੇਰੇ ਕੋਲੋਂ ਪਾਣੀ ਮੰਗਦਾ ਆ ਉਹ ਕੌਣ ਆ, ਤੇ ਤੇਰੇ ਉੱਤੇ ਬਖਸ਼ਿਸ਼ ਹੋ ਜਾਣੀ ਸੀਗੀ, ਤੇ ਤੈਨੂੰ ਇਹ ਪਤਾ ਲੱਗ ਜਾਣਾ ਸੀਗਾ ਵੀ ਭਈ ਮੈਂ ਕੌਣ ਆ, ਅਗਰ ਪਤਾ ਹੁੰਦਾ ਤਾਂ। ਤੇ ਜੇਕਰ ਤੂੰ ਇਹ ਜਾਣਦੀ ਤੇ ਮੈਂ ਤੈਨੂੰ ਜੀਵਨ ਜਲ ਜਿਹੜਾ ਆ ਉਹ ਪਿਲਾਉਣਾ ਸੀਗਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਦੁਬਾਰਾ ਫਿਰ ਅਸੀਂ ਇਸੇ ਹਿੱਸੇ ਨੂੰ ਪੜ੍ਹਾਂਗੇ।
ਯੀਸ਼ੂ ਨੇ ਆਖਿਆ, ਜੇ ਤੂੰ ਪਰਮੇਸ਼ਰ ਦੀ ਬਖਸ਼ੀਸ਼ ਨੂੰ ਜਾਣਦੀ।
ਹਾਂ, ਜੇਕਰ ਤੂੰ ਪਰਮੇਸ਼ਰ ਦੀ ਬਖਸ਼ਿਸ਼ ਨੂੰ ਜਾਣਦੀ, ਜੇਕਰ ਤੂੰ ਪਰਮੇਸ਼ਰ ਦੇ ਕੰਮਾਂ ਨੂੰ ਜਾਣਦੀ, ਉਹਦੀ ਕਿਰਪਾ ਨੂੰ ਜਾਣਦੀ। ਹਾਂਜੀ।
ਤਾਂ ਇਹ ਵੀ ਜਾਣਦੀ ਕਿ ਮੈਂ ਜਿਸ ਨੇ ਪਾਣੀ ਮੰਗਿਆ ਹੈ ਕੌਣ ਹੈ।
ਹਾਂ, ਜੇ ਕਾਸ਼ ਤੈਨੂੰ ਇਹ ਵੀ ਪਤਾ ਲੱਗਦਾ ਕਿ ਜਿਹਨੇ ਤੇਰੇ ਕੋਲ ਪਾਣੀ ਮੰਗਿਆ ਉਹ ਹੈ ਕੌਣ ਆ। ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ ਨਾ, ਕਈ ਵਾਰ ਅਸੀਂ ਕਿਸੇ ਦੇ ਚਿਹਰੇ ਤੋਂ ਜਾਂ ਕਿਸੇ ਦੇ ਪਹਿਰਾਵੇ ਤੋਂ, ਕਿਸੇ ਦੇ ਬੋਲੀ ਤੋਂ ਸਾਨੂੰ ਪਤਾ ਨਹੀਂ ਲੱਗਦਾ ਕਿ ਬੰਦਾ ਹੈ ਕੌਣ ਆ। ਅਸੀਂ ਉਹਨੂੰ ਨੋਰਮਲ ਹੀ ਲੈਂਦੇ ਹਾਂ। ਹੁਣ ਮੰਨ ਲਓ ਸਾਡੇ ਸਾਹਮਣੇ ਪ੍ਰਧਾਨ ਮੰਤਰੀ ਭੇਸ ਬਦਲ ਕੇ ਆ ਜਾਵੇ, ਹੈ ਨਾ, ਤੇ ਆ ਕੇ ਖੜਾ ਹੋ ਜਾਵੇ, ਪੁਰਾਣੇ ਜਿਹੇ ਕੱਪੜੇ ਪਾ ਕੇ ਖੜੇ ਹੋ ਜਾਵੇ, ਤੇ ਅਸੀਂ ਉਹਨੂੰ ਨਹੀਂ ਪਹਿਚਾਨਾਂਗੇ। ਸੋ ਇਸੇ ਤਰ੍ਹਾਂ ਇਸ ਔਰਤ ਨੂੰ ਪਤਾ ਹੀ ਨਹੀਂ, ਸਾਮਰੀ ਔਰਤ ਨੂੰ ਪਤਾ ਹੀ ਨਹੀਂ ਹੈਗਾ ਕਿ ਜਿਹੜਾ ਮੇਰੇ ਕੋਲ ਪਾਣੀ ਮੰਗਦਾ ਉਹ ਕੌਣ ਆ। ਉਹ ਕਹਿੰਦਾ ਜੇਕਰ ਤੂੰ ਜਾਣਦੀ, ਪਰਮੇਸ਼ਰ ਦੀ ਬਖਸ਼ਿਸ਼ ਨੂੰ ਜਾਣਦੀ ਕਿ ਜਿਹਨਾਂ ਤੂੰ ਗੱਲਬਾਤ ਕਰਦੀ ਆ ਉਹ ਕੌਣ ਆ। ਪੜ੍ਹਾਂਗੇ।
ਜੇ ਤੂੰ ਜਾਣਦੀ ਹੁੰਦੀ, ਤੂੰ ਮੈਨੂੰ ਪੁੱਛਿਆ ਹੁੰਦਾ ਅਤੇ ਮੈਂ ਤੈਨੂੰ ਅੰਮ੍ਰਿਤ ਜਲ ਦਿੱਤਾ ਹੁੰਦਾ।
ਹਾਂ, ਜੇ ਤੂੰ ਮੈਨੂੰ ਪੁੱਛਿਆ ਹੁੰਦਾ ਤਾਂ, ਹੈ ਨਾ। ਦੇਖੋ ਉਹਨੇ ਸਾਮਰੀ ਔਰਤ ਨੇ ਕੀ ਜੱਜ ਕੀਤਾ। ਪ੍ਰਭੂ ਨੇ ਪਾਣੀ ਮੰਗਿਆ ਆ ਤੇ ਉਹਨੂੰ ਜੇ ਪਾਣੀ ਮੰਗਿਆ ਤੇ ਬਹੁਤੀਆਂ ਗੱਲਾਂ ਕਰਨ ਦੀ ਲੋੜ ਪਹਿਲੀ ਗੱਲ ਨਹੀਂ ਸੀ। ਪ੍ਰਭੂ ਯਿਸੂ ਮਸੀਹ ਪਿਆਸੇ ਤਾਂ ਹੀ ਪਾਣੀ ਮੰਗਿਆ ਨਾ। ਜੇਕਰ ਕੋਈ ਪਿਆਸਾ ਆ, ਪਾਣੀ ਮੰਗਦਾ ਆ, ਤੇ ਉਹਨੂੰ ਪਾਣੀ ਪਿਲਾਉਣਾ ਚਾਹੀਦਾ ਆ, ਬਾਕੀ ਗੱਲ ਬਾਅਦ ਦੇ ਵਿੱਚ। ਤੇ ਉਹਨੇ ਸਾਮਰੀ ਔਰਤ ਨੇ ਪੁੱਛਿਆ ਵੀ ਮੈਂ ਤੈਨੂੰ ਕਿੱਦਾਂ ਪਾਣੀ ਪਿਲਾਵਾਂ?
ਹੈ ਨਾ? ਤੁਸੀਂ ਯਹੂਦੀ, ਅਸੀਂ ਸਾਮਰੀ। ਪ੍ਰਭੂ ਨੇ ਕਿਹਾ, ਜੇਕਰ ਤੂੰ ਕਿਤੇ ਜਾਣਦੀ ਤੇ ਮੈਂ ਤੈਨੂੰ ਉਹ ਜਲ ਦਿੰਦਾ ਜਿਹੜਾ ਅੰਮ੍ਰਿਤ ਜਲ ਆ, ਜਿਹੜਾ ਪੀ ਕੇ ਤੂੰ ਕਦੇ ਪਿਆਸੀ ਪਿਆਸੀ ਨਾ ਰਹਿੰਦੀ। ਪੜ੍ਹਾਂਗੇ ਉਸ ਤੋਂ ਅੱਗੇ।
ਉਸ ਔਰਤ ਨੇ ਆਖਿਆ, ਸ਼੍ਰੀਮਾਨ ਜੀ, ਤੁਸੀਂ ਇਹ ਅੰਮ੍ਰਿਤ ਜਲ ਕਿਵੇਂ ਪ੍ਰਾਪਤ ਕਰੋਗੇ? ਖੂਹ ਬਹੁਤ ਡੂੰਘਾ ਹੈ ਅਤੇ ਤੁਹਾਡੇ ਕੋਲ ਪਾਣੀ ਖਿੱਚਣ ਲਈ ਕੋਈ ਭਾਂਡਾ ਵੀ ਨਹੀਂ ਹੈ।
ਹਾਲੇਲੂਇਆ। ਕਈ ਵਾਰ ਅਸੀਂ ਪ੍ਰਭੂ ਦੀ ਬਖਸ਼ਿਸ਼ ਨੂੰ ਅਸੀਂ ਨਾਰਮਲੀ ਲੈਂਦੇ ਹਾਂ, ਅਸੀਂ ਹਲਕਾ ਹੀ ਲੈਂਦੇ ਹਾਂ। ਇਸ ਔਰਤ ਨੇ ਵੀ ਪ੍ਰਭੂ ਯਿਸੂ ਮਸੀਹ ਨੂੰ ਹਲਕਾ ਹੀ ਲਿਆ, ਹੈ ਨਾ? ਕੀ ਕਿਹਾ ਆ ਉਹਨੇ? ਕਿਹਾ ਵੀ ਤੂੰ ਕਿੱਦਾਂ ਮੈਨੂੰ ਪਾਣੀ ਪਿਲਾਵੇਂਗਾ? ਤੇਰੇ ਕੋਲ ਕੋਈ ਡੋਲ ਵੀ ਨਹੀਂ ਹੈਗਾ ਜਿਹਨਾਂ ਤੋਂ ਪਾਣੀ ਮੈਨੂੰ ਕੱਢ ਕੇ ਪਿਲਾ ਦੇਵੇ। ਵੀ ਮੇਰੇ ਕੋਲ ਤਾਂ ਹੈਗਾ ਸਾਰਾ ਕੁਛ ਹੀ, ਮੈਂ ਘਰੋਂ ਤਿਆਰੀ ਕਰਕੇ ਆਈ ਹਾਂ, ਪਾਣੀ ਕਿੱਦਾਂ ਮੈਂ ਨਿਕਾਲਣਾ ਹੈ, ਕਿੱਦਾਂ ਮੈਂ ਘੜਾ ਆਪਣਾ ਪਾਣੀ ਦਾ ਭਰਨਾ ਆ। ਤੇ ਤੇਰੇ ਕੋਲ ਤਾਂ ਕੋਈ ਡੋਲ ਵੀ ਹੈ ਨਹੀਂ, ਤੇਰੇ ਕੋਲ ਕੋਈ ਭਾਂਡਾ ਬਰਤਨ ਵੀ ਹੈ ਨਹੀਂ ਜਿਹਨਾਂ ਤੋਂ ਪਾਣੀ ਕੱਢ ਕੇ ਮੈਨੂੰ ਪਿਲਾਵੇਂ, ਹੈ ਨਾ? ਤੇ ਤੂੰ ਕਿੱਦਾਂ ਕਹਿੰਦਾ ਆ ਕਿ ਮੈਂ ਜਿਹੜਾ ਤੈਨੂੰ ਜੀਵਨ ਜਲ ਜਿਹੜਾ ਆ ਉਹ ਪਿਲਾ ਦੇਵਾਂਗਾ। ਸੋ ਕਈ ਵਾਰ ਅਸੀਂ ਪ੍ਰਭੂ ਦੇ ਕੰਮਾਂ ਨੂੰ ਜਾਂ ਅਸੀਂ ਹਲਕਿਆਂ ਲੈ ਲੈਂਦੇ ਹਾਂ, ਅਸੀਂ ਪ੍ਰਭੂ ਦੀ ਬਖਸ਼ਿਸ਼ ਨੂੰ ਅਸੀਂ ਹਲਕਿਆਂ ਲੈ ਲੈਂਦੇ ਹਾਂ, ਅਸੀਂ ਪ੍ਰਭੂ ਦੀ ਕਿਰਪਾ ਨੂੰ ਅਸੀਂ ਕਈ ਵਾਰ ਹਲਕਿਆਂ ਹੀ ਲੈ ਲੈਂਦੇ ਹਾਂ, ਪ੍ਰਭੂ ਦੇ ਕਲਾਮ ਨੂੰ ਕਈ ਵਾਰ ਅਸੀਂ ਹਲਕਿਆਂ ਹੀ ਲੈ ਲੈਂਦੇ ਹਾਂ। ਬਾਈਬਲ 'ਚ ਲਿਖਿਆ, ਧਰਤੀ ਆਕਾਸ਼ ਟਲ ਜਾਣਗੇ ਪਰ ਪਰਮੇਸ਼ਰ ਦੇ ਵਚਨ ਅਟਲ ਆ, ਉਹ ਕਾਇਮ ਰਹਿੰਦੇ ਆ। ਧਰਤੀ ਵੀ ਖਤਮ ਹੋਣ ਵਾਲੀ, ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਿਹੜੀ ਧਰਤੀ ਆ ਨਾ, ਇਹ ਵੀ ਖਤਮ ਹੋ ਜਾਣੀ ਆ। ਧਰਤੀ ਕੀ ਹੋ ਜਾਣਾ? ਖਤਮ ਹੋ ਜਾਣੀ ਆ। ਬਾਈਬਲ ਦੇ ਵਿੱਚ ਲਿਖਿਆ, ਅਯੂਬ ਦੇ ਖਾਤੇ ਲਿਖਿਆ ਕਿ ਜਿਵੇਂ ਅਸੀਂ ਆਪਣੇ ਪੁਰਾਣੇ ਕੱਪੜੇ ਉਤਾਰ ਕੇ ਸੁੱਟ ਦਿੰਦੇ ਹਾਂ ਤੇ ਫਿਰ ਨਵੇਂ ਪਾਉਂਦੇ ਹਾਂ, ਉਸੇ ਤਰ੍ਹਾਂ ਪਰਮੇਸ਼ਵਰ ਇਸ ਪੁਰਾਣੀ ਧਰਤੀ ਨੂੰ ਬਦਲੇਗਾ, ਖਤਮ ਕਰ ਦੇਣਾ ਧਰਤੀ ਨੂੰ। ਇਹਦੀ ਜਗ੍ਹਾ ਪਰਮੇਸ਼ਵਰ ਨੇ ਨਵੀਂ ਧਰਤੀ ਤੇ ਨਵਾਂ ਆਕਾਸ਼ ਬਣਾ ਦੇਣਾ ਹੈ। ਸੋ ਆਕਾਸ਼ ਜਿਹੜਾ ਆ, ਆਕਾਸ਼ ਜਿਹੜਾ ਸਾਨੂੰ ਨਜ਼ਰ ਆਉਂਦਾ ਹੈ ਨਾ, ਇਹ ਉਹ ਆਕਾਸ਼ ਨਹੀਂ ਜਿਸ ਆਕਾਸ਼ ਦੇ ਵਿੱਚ ਪਰਮੇਸ਼ਰ ਰਹਿੰਦਾ। ਸੋ ਇਹ ਆਕਾਸ਼ ਜਿਹੜਾ ਸਾਨੂੰ ਨਜ਼ਰ ਆਉਂਦਾ ਹੈ ਨਾ, ਇਹ ਬਦਲ ਜਾਣਾ ਹੈ, ਧਰਤੀ ਵੀ ਬਦਲ ਜਾਣੀ ਹੈ। ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ, ਨਵੀਂ ਧਰਤੀ ਤੇ ਨਵਾਂ ਆਕਾਸ਼ ਹੋਵੇਗਾ ਤੇ ਨਵਾਂ ਨੇਸ਼ਨ ਹੋਵੇਗਾ, ਨਵੀਂ ਕੌਮ ਹੋਵੇਗੀ ਔਰ ਨਵੇਂ ਲੋਕ ਹੋਣਗੇ ਤੇ ਉਹਨਾਂ ਦੇ ਵਾਸਤੇ ਇੱਕ ਨਵਾਂ ਸ਼ਹਿਰ ਪਰਮੇਸ਼ਰ ਜਿਹੜਾ ਆ ਉਹ ਬਣਾਉਣ ਦੇ ਵਾਸਤੇ ਜਾ ਰਿਹਾ। ਬਣਿਆ ਹੋਇਆ ਹੀ ਆ। ਪਰਮੇਸ਼ਰ ਵਾਸਤੇ ਕੁਛ ਵੀ ਔਖਾ ਨਹੀਂ ਆ। ਪਰਮੇਸ਼ਰ ਖਾਲੀ ਸ਼ਬਦ ਕਰਨਾ ਹੈ। ਜਿਵੇਂ ਪਹਿਲਾਂ ਪਰਮੇਸ਼ਰ ਸ਼ਬਦ ਨਾਲ ਧਰਤੀ ਬਣਾਈ, ਉਸੇ ਤਰ੍ਹਾਂ ਪਰਮੇਸ਼ਰ ਅੱਜ ਵੀ ਸ਼ਬਦ ਦੇ ਨਾਲ ਹੀ ਸਾਰਾ ਕੁਛ ਜਿਹੜਾ ਆ ਉਹ ਤਿਆਰ ਕਰ ਸਕਦਾ ਪਰਮੇਸ਼ਰ। ਸੋ ਉਸ ਔਰਤ ਨੇ ਕਿਹਾ ਕਿ ਤੂੰ ਮੈਨੂੰ ਪਾਣੀ ਕਿਵੇਂ ਦੇਵੇਂਗਾ, ਤੇਰੇ ਕੋਲ ਤਾਂ ਕੋਈ ਡੋਲ ਵੀ ਨਹੀਂਗਾ। ਦੁਬਾਰਾ ਫਿਰ ਇਸੇ ਹਿੱਸੇ ਨੂੰ ਪੜ੍ਹੀਏ ਪਲੀਜ਼।
ਉਸ ਔਰਤ ਨੇ ਆਖਿਆ, ਸ਼੍ਰੀਮਾਨ ਜੀ, ਤੁਸੀਂ ਇਹ ਅੰਮ੍ਰਿਤ ਜਲ ਕਿਵੇਂ ਪ੍ਰਾਪਤ ਕਰੋਗੇ?
ਹਾਂ, ਸ਼੍ਰੀਮਾਨ ਜੀ, ਤੁਸੀਂ ਇਹ ਅੰਮ੍ਰਿਤ ਜਲ ਕਿਸ ਤਰ੍ਹਾਂ ਪ੍ਰਾਪਤ ਕਰੋਗੇ? ਪੜਾਂਗੇ।
ਖੂਹ ਬਹੁਤ ਡੂੰਘਾ ਹੈ ਅਤੇ ਤੁਹਾਡੇ ਕੋਲ ਪਾਣੀ ਖਿੱਚਣ ਲਈ ਕੋਈ ਭਾਂਡਾ ਵੀ ਨਹੀਂ।
ਖੂਹ ਬਹੁਤ ਡੂੰਘਾ ਆ ਤੇ ਤੁਹਾਡੇ ਕੋਲ ਪਾਣੀ ਖਿੱਚਣ ਵਾਸਤੇ ਕੋਈ ਭਾਂਡਾ ਵੀ, ਕੋਈ ਬਰਤਨ ਵੀ ਹੈ ਨਹੀਂਗਾ। ਉਸ ਤੋਂ ਅੱਗੇ ਪੜਾਂਗੇ।
ਕੀ ਤੁਸੀਂ ਸਾਡੇ ਪਿਤਾ ਯਾਕੂਬ ਨਾਲੋਂ ਵੀ ਵੱਧ ਮਹਾਨ ਹੋ? ਯਾਕੂਬ ਨੇ ਸਾਨੂੰ ਇਹ ਖੂਹ ਦਿੱਤਾ। ਉਸ ਨੇ ਇਸ ਦਾ ਪਾਣੀ ਪੀਤਾ ਸੀ ਅਤੇ ਉਸ ਦੇ ਪੁੱਤਰਾਂ ਤੇ ਜਾਨਵਰਾਂ ਨੇ ਵੀ ਇਸੇ ਖੂਹ ਤੋਂ ਪਾਣੀ ਪੀਤਾ ਸੀ।
ਬੋਲੋ ਹਾਲੇਲੂਇਆ। ਦੇਖੋ, ਇਸ ਔਰਤ ਦਾ ਵਿਸ਼ਵਾਸ ਕਿੱਥੇ ਆ? ਯਾਕੂਬ ਦੇ ਖੂਹ ਤੇ ਹੀ ਆ, ਹੈ ਨਾ? ਇਹਦਾ ਵਿਸ਼ਵਾਸ ਕਿੱਥੇ ਆ? ਵੀ ਇੱਥੋਂ ਹੀ ਸਾਡੇ ਪਿੱਤਰਾਂ ਨੇ ਪਾਣੀ ਪੀਤਾ, ਉਹਨਾਂ ਦੇ ਬੱਚਿਆਂ ਨੇ ਪਾਣੀ ਪੀਤਾ, ਉਹਨਾਂ ਦੇ ਜਿਹੜੇ ਬੱਗ ਸੀਗੇ, ਜਾਨਵਰ ਸੀਗੇ, ਇੱਜੜ ਸੀਗੇ, ਉਹਨਾਂ ਨੇ ਵੀ ਇੱਥੋਂ ਹੀ ਪਾਣੀ ਦਿੱਤਾ, ਹੈ ਨਾ? ਕਈ ਵਾਰ ਸਾਡੀ ਸੋਚ ਜਿਹੜੀ ਆ ਉਹ ਇੰਨੀ ਕੁ ਹੁੰਦੀ ਕਿ ਜਿਵੇਂ ਸਾਡੇ ਵੱਡ ਵਡੇਰੇ ਕਰਦੇ ਆ, ਅਸੀਂ ਤਾਂ ਉੱਦਾਂ ਹੀ ਕਰਨਾ, ਹੈ ਨਾ? ਜਿਵੇਂ ਸਾਡੇ ਵੱਡਿਆਂ ਨੇ ਕੰਮ ਕੀਤਾ, ਅਸੀਂ ਉੱਦਾਂ ਹੀ ਕਰਨਾ, ਜਿਵੇਂ ਸਾਡੇ ਪਹਿਲਿਆਂ ਨੇ ਕੰਮ ਕੀਤਾ, ਅਸੀਂ ਉੱਦਾਂ ਹੀ ਕਰਨਾ। ਪਰ ਪ੍ਰਭੂ ਯੀਸ਼ੂ ਮਸੀਹ ਸਾਡੇ ਵਾਸਤੇ ਇੱਕ ਨਵਾਂ ਸੰਦੇਸ਼ ਲੈ ਕੇ ਆਏ। ਉਹ ਸੰਦੇਸ਼ ਜਿਹੜਾ ਅਬਰਾਹਮ ਨੇ ਵੀ ਉਹ ਸੰਦੇਸ਼ ਨਹੀਂ ਦਿੱਤਾ, ਉਹ ਸੰਦੇਸ਼ ਜਿਹੜਾ ਯਾਕੂਬ ਨੇ ਵੀ ਉਹ ਸੰਦੇਸ਼ ਨਹੀਂ ਦਿੱਤਾ, ਉਹ ਸੰਦੇਸ਼ ਜਿਹੜਾ ਇਸਹਾਕ ਨੇ ਵੀ ਉਹ ਸੰਦੇਸ਼ ਨਹੀਂ ਦਿੱਤਾ, ਉਹ ਸੰਦੇਸ਼ ਜਿਹੜਾ ਨਬੀਆਂ ਦੇ ਕੋਲ ਵੀ ਸੰਦੇਸ਼ ਜਿਹੜਾ ਸੀ ਉਹ ਨਹੀਂ ਸੀਗਾ। ਪਰ ਸਾਡੇ ਕੋਲ ਪ੍ਰਭੂ ਯਿਸੂ ਮਸੀਹ ਇੱਕ ਨਵਾਂ ਕਾਨੂੰਨ, ਇੱਕ ਨਵਾਂ ਨੇਮ ਪ੍ਰਭੂ ਯਿਸੂ ਮਸੀਹ ਲੈ ਕੇ ਆਏ, ਜਿਹੜਾ ਨੇਮ ਪ੍ਰਭੂ ਯਿਸੂ ਮਸੀਹ ਨੇ ਆਪਣੇ ਲਹੂ ਦੇ ਨਾਲ ਸਾਡੇ ਨਾਲ ਬੰਨ੍ਹਿਆ ਆ। ਬੋਲੋ ਹਾਲੇਲੂਇਆ। ਇਹ ਨੇਮ ਪ੍ਰਭੂ ਯਿਸੂ ਮਸੀਹ ਨੇ ਆਪਣੇ ਲਹੂ ਦੇ ਨਾਲ ਸਾਡੇ ਨਾਲ ਬੰਨ੍ਹ ਦਿੱਤਾ ਆ ਤੇ ਉਹਦਾ ਭਰੋਸਾ ਯਾਕੂਬ ਦੇ ਖੂਹ ਦੇ ਉੱਤੇ ਹੀ ਆ। ਪਰ ਸਾਡਾ ਭਰੋਸਾ ਕਿਹਦੇ ਉੱਤੇ ਆ? ਸਾਡਾ ਭਰੋਸਾ ਪ੍ਰਭੂ ਯਿਸੂ ਮਸੀਹ ਦੇ ਉੱਤੇ ਆ। ਤੇ ਲਿਖਿਆ, ਜਿਹੜੇ ਉਹਦੇ ਉੱਤੇ ਭਰੋਸਾ ਕਰਦੇ, ਜਿਹੜੇ ਉਹਦੇ ਉੱਤੇ ਈਮਾਨ ਰੱਖਦੇ ਆ, ਉਹ ਕਦੇ ਸ਼ਰਮਿੰਦਾ ਨਹੀਂ ਹੁੰਦੇ। ਇਹਦਾ ਭਰੋਸਾ ਯਾਕੂਬ ਦੇ ਖੂਹ ਤੇ ਸੀਗਾ ਤੇ ਫਿਰ ਸ਼ਰਮਿੰਦਗੀ ਵੀ ਇਹਨੂੰ ਉਠਾਉਣੀ ਪਈ ਹੈ। ਫਿਰ ਸ਼ਰਮਿੰਦਾ ਵੀ ਹੋਈ ਆ ਪ੍ਰਭੂ ਯਿਸੂ ਮਸੀਹ ਦੇ ਸਾਹਮਣੇ। ਅਗਲੇ ਹਫ਼ਤੇ ਅਸੀਂ ਸਿੱਖਾਂਗੇ, ਪਰ ਅੱਜ ਅਸੀਂ ਆਪਣਾ ਹਿੱਸਾ ਇੱਥੇ ਜਿਹੜਾ ਆ ਉਹ ਸਟਾਪ ਕਰਦੇ ਹਾਂ। ਔਰ ਇਸ ਔਰਤ ਦਾ ਜਿਹੜਾ ਵਿਸ਼ਵਾਸ ਆ, ਭਰੋਸਾ ਆ, ਉਹ ਯਾਕੂਬ ਦੇ ਖੂਹ ਦੇ ਉੱਤੇ ਹੀ ਆ। ਪਰ ਇਹਨੂੰ ਇਹ ਨਹੀਂ ਪਤਾ ਕਿ ਜਿਹੜਾ ਯਾਕੂਬ ਦਾ ਖੂਹ ਆ, ਇਹ ਸੁੱਕ ਵੀ ਸਕਦਾ। ਜਿਹੜਾ ਯਾਕੂਬ ਦਾ ਖੂਹ ਆ, ਉਹ ਪੂਰਿਆ ਵੀ ਜਾ ਸਕਦਾ, ਉਹਦੇ ਵਿੱਚ ਮਿੱਟੀ ਪੱਥਰ ਵੀ ਕੋਈ ਪਾ ਸਕਦਾ ਆ। ਔਰ ਯਾਕੂਬ ਦਾ ਖੂਹ ਜਿਹੜਾ ਉਹ ਸੁੱਕ ਜਾਵੇਗਾ। ਯਾਕੂਬ ਦਾ ਖੂਹ ਹੋ ਸਕਦਾ ਇਹਦੇ ਵਿੱਚ ਮੁੜ ਕੇ ਤੁਹਾਨੂੰ ਪਾਣੀ ਮਿਲੇ ਹੀ ਨਾ, ਕਿਉਂਕਿ ਇੱਥੇ ਯਾਕੂਬ ਵੱਡਾ ਨਹੀਂ, ਇੱਥੇ ਦਾਊਦ ਵੱਡਾ ਨਹੀਂ, ਇੱਥੇ ਅਬਰਾਹਮ ਵੱਡਾ ਨਹੀਂ, ਇੱਥੇ ਇਸਹਾਕ ਵੱਡਾ ਨਹੀਂ। ਔਰ ਲਿਖਿਆ ਇੱਥੇ ਬਾਈਬਲ ਵਿੱਚ ਲਿਖਿਆ ਆ ਕਿ ਜਿੰਨਿਆਂ ਨੇ ਮਾਂ ਦੀ ਕੁੱਖ ਤੋਂ ਜਨਮ ਲਿਆ, ਉਹਨਾਂ ਸਭਨਾਂ ਨਾਲੋਂ ਵੱਡਾ ਕੌਣ ਆ? ਯੂਹੰਨਾ ਬਪਤਿਸਮਾ ਦੇਣ ਵਾਲਾ। ਪਰ ਅੱਗੇ ਕੀ ਲਿਖਿਆ ਕਿ ਇੱਥੇ ਯੂਹੰਨਾ ਤੋਂ ਵੀ ਇੱਕ ਵੱਡਾ ਆ। ਬੋਲੋ ਹਾਲੇਲੂਇਆ। ਯੂਹੰਨਾ ਤੋਂ ਵੀ ਵੱਡਾ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਲਿਖਿਆ ਉਹ ਜੇਠਾ ਆ, ਉਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਜੇਠਾ ਆ। ਤਾਂ ਅਸੀਂ ਉਹਦੇ ਸਾਰੇ ਬੱਚੇ ਆ, ਉਹਦੇ ਭੈਣ ਭਰਾ ਆ ਅਸੀਂ, ਔਰ ਅਸੀਂ ਉਹਦੇ ਬੱਚੇ ਆ, ਔਲਾਦ ਆ ਅਸੀਂ ਉਹਦੀ। ਸੋ ਇਸ ਕਰਕੇ ਉਹਦਾ ਭਰੋਸਾ ਯਾਕੂਬ ਦੇ ਖੂਹ ਦੇ ਉੱਤੇ ਆ, ਪਰ ਸਾਡਾ ਭਰੋਸਾ ਯਿਸੂ ਮਸੀਹ ਦੇ ਉੱਤੇ ਆ। ਆਓ ਅਸੀਂ ਆਪਣੇ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਸਿਰਾਂ ਨੂੰ ਅਸੀਂ ਝੁਕਾਵਾਂਗੇ, ਅੱਖਾਂ ਨੂੰ ਬੰਦ ਕਰਾਂਗੇ ਔਰ ਅੱਜ ਦੇ ਵਚਨਾਂ ਦੇ ਬਾਰੇ ਅਸੀਂ